ਇਹ ਉਹੀ ਪਿੰਡ ਹੈ ਜਿਸ ਪਿੰਡ ਦੇ ਵਿੱਚ ਸਿੱਖ ਰਾਜ ਦੀ ਅੰਤਲੀ ਜੰਗ ਹੋਈ ਸੀ। ਉਹਨਾਂ ਜੰਗਜੂ ਸਿਪਾਹ ਸਲਾਰਾਂ ਨੇ ਕਿਸ ਤਰੀਕੇ ਦੇ ਨਾਲ ਉਸ ਵਕਤ ਦੀ ਅੰਗਰੇਜ਼ੀ ਹਕੂਮਤ ਦੇ ਨਾਲ ਟਾਕਰਾ ਲਿਆ ਸੀ।
ਇਹ ਕਿਲ੍ਹਾ ਬਹੁਤ ਹੀ ਵੱਡੀ ਮਤਲਬ ਦੂਰੀ ਤੱਕ ਸੀਗਾ ਤੇ ਉਹਦੇ ਘੇਰੇ ਘੇਰੇ ਇੱਕ ਪਾਣੀ ਦੀ ਖਾਈ ਬਣਾਈ ਹੋਈ ਸੀ, ਕਿਸੇ ਪਾਸਿਓਂ ਦੁਸ਼ਮਣ ਹਮਲਾ ਨਾ ਕਰ ਸਕੇ। ਉਹਨਾਂ ਨੇ ਇੱਥੇ ਰਾਤੋਂ ਰਾਤ ਆਣ ਕੇ ਤੇ ਤੋਪਾਂ ਬੀੜ ਕੇ ਤੇ ਜੰਗ ਦੀ ਤਿਆਰੀ ਕੀਤੀ। ਇਸ ਜਗ੍ਹਾ ਤੇ ਤੋਪਾਂ ਬੀੜੀਆਂ ਸੀ। ਹਿਸਾਬ ਦੇ ਨਾਲ
ਜਿੰਨੀ ਵੀ ਰਣਨੀਤੀ ਘੜੀ ਜਾਂਦੀ ਹੈ, ਇਸੇ ਕਿਲ੍ਹੇ ਦੇ ਵਿੱਚ ਘੜੀ ਜਾਂਦੀ ਹੈ ਜੰਗ ਹੋਣ ਤੋਂ ਪਹਿਲਾਂ।
ਉਹ ਜੰਗ ਇੰਨੀ ਜ਼ਿਆਦਾ ਜ਼ਬਰਦਸਤ ਹੋਈ, ਅਸਲਾ ਜਿਹੜਾ ਉਹ ਡੋਗਰਿਆਂ ਦੇ ਰਾਹੀਂ ਆਉਂਦਾ ਸੀ, ਗੁਲਾਬ ਸਿੰਘ ਤੇ ਤੇਜਾ ਸਿੰਘ ਹੋਣਾਂ ਦੇ। ਉਹਨਾਂ ਨੇ ਸਰ੍ਹੋਂ ਤੇ ਰੇਤਾ ਮਿਕਸ ਕਰਕੇ ਅਸਲੇ ਦੇ ਥਾਂ ਤੇ ਉਹ ਭੇਜਣ ਲੱਗ ਪਏ। ਉਹਨਾਂ ਦੀ ਜਿਹੜੀ ਹਾਰੀ ਹੋਈ ਜੰਗ ਸੀ ਉਹ ਉਹਨਾਂ ਨੂੰ ਜਿੱਤ 'ਚ ਬਦਲਤਾ, ਜਿਹੜੀ ਜਿੱਤੀ ਹੋਈ ਜੰਗ ਸੀ ਉਹਨੂੰ ਹਾਰ ਦੇ ਵਿੱਚ ਬਦਲਤਾ ਸਰਦਾਰ ਸ਼ਾਮ ਸਿੰਘ ਜੀ ਨੇ।
ਇਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਸਿੱਖ ਰਾਜ ਨੂੰ ਖੇਰੂੰ ਖੇਰੂੰ ਕਰਨ ਲਈ ਸਿੱਖ ਫੌਜਾਂ ਵਿੱਚ ਰਲੇ ਡੋਗਰਿਆਂ ਨੇ ਅੰਗਰੇਜ਼ੀ ਹਕੂਮਤ ਦੇ ਨਾਲ ਸੰਧੀ ਕਰਕੇ ਫੌਜਾਂ ਨੂੰ ਕਈ ਜੰਗਾਂ ਵਿੱਚ ਕਰਾਰੀ ਹਾਰ ਦਿਵਾਈ, ਜਿਸ ਦੀ ਮੂੰਹ ਬੋਲਦੀ ਤਸਵੀਰ ਹੈ ਸਤਲੁਜ ਦੇ ਆਰਲੇ ਤੇ ਪਾਰਲੇ ਕੰਢੇ ਦੀ, ਭਾਵ ਕਿ ਮਾਝੇ ਤੇ ਮਾਲਵੇ ਦੇ ਸਭਰਾਵਾਂ ਦੇ ਜੰਗੇ ਮੈਦਾਨ ਦੀ, ਜਿਸ ਦੀ ਡਾਇਰੀ ਜੰਮੂ ਵਾਲੇ ਡੋਗਰੇ ਪਹਿਲਾਂ ਹੀ ਅੰਗਰੇਜ਼ਾਂ ਨੂੰ ਭੇਜ ਚੁੱਕੇ ਸਨ। ਕਈ ਸਦੀਆਂ ਬੀਤਣ ਤੋਂ ਬਾਅਦ ਵੀ ਪਿੰਡ ਦੇ ਲੋਕ ਆਪਣਿਆਂ ਹੱਥੋਂ ਹੋਈ ਗਦਾਰੀ ਦੇ ਕਿੱਸੇ ਨੂੰ ਦੱਸਦਿਆਂ ਵਜਦ ਦੇ ਨਾਲ ਨੱਕੋ ਨੱਕ ਭਰ ਜਾਂਦੇ ਨੇ। ਫਰਵਰੀ 1846 ਦੀ ਇਹ ਜੰਗ ਸਿੱਖਾਂ ਤੇ ਅੰਗਰੇਜ਼ਾਂ ਵਿਚਾਲੇ ਇਕੱਲੀ ਜਿੱਤ ਤੇ ਹਾਰ ਦੀ ਗੱਲ ਹੀ ਨਹੀਂ ਸੀ, ਸਗੋਂ ਸਿੱਖ ਰਾਜ ਦੇ ਢਲਦੇ ਸੂਰਜ ਦੀ ਸ਼ਾਮ ਸੀ। The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਮਾਝੇ ਦੇ ਸਭ ਤੋਂ ਵੱਡੇ ਤੇ ਇਤਿਹਾਸਕ ਪਿੰਡ ਵਿੱਚ ਮੌਜੂਦ ਹਾਂ ਔਰ ਜ਼ਿਕਰਯੋਗ ਹੈ ਕਿ ਇਹ ਉਹੀ ਪਿੰਡ ਹੈ ਜਿਸ ਪਿੰਡ ਦੇ ਵਿੱਚ ਸਿੱਖ ਰਾਜ ਦੀ ਅੰਤਲੀ ਜੰਗ ਹੋਈ ਸੀ। ਉਹਨਾਂ ਜੰਗਜੂ ਸਿਪਾਹ ਸਲਾਰਾਂ ਨੇ ਕਿਸ ਤਰੀਕੇ ਦੇ ਨਾਲ ਉਸ ਵਕਤ ਦੀ ਅੰਗਰੇਜ਼ੀ ਹਕੂਮਤ ਦੇ ਨਾਲ ਟਾਕਰਾ ਲਿਆ ਸੀ ਔਰ ਇਸ ਪਿੰਡ ਦਾ ਇਤਿਹਾਸ ਕੀ ਹੈ, ਇਸ ਪਿੰਡ ਦੇ ਨਾਲ ਕਿਹੜੇ-ਕਿਹੜੇ ਇਤਿਹਾਸ ਹੋਰ ਜੁੜੇ ਨੇ ਔਰ ਜਿਸ ਜਗ੍ਹਾ ਦੇ ਉੱਪਰ ਮੌਜੂਦ ਆ, ਪਿਛਲੇ ਪਾਸੇ ਇੱਕ ਤਸਵੀਰ ਦੇਖ ਰਹੇ ਹੋਵੋਗੇ ਕਿ ਇੱਕ ਕਿਲ੍ਹੇ ਦੀ ਤਸਵੀਰ ਮੌਜੂਦ ਹੈ, ਕਿਉਂਕਿ ਇੱਥੋਂ ਦਾ ਜਿਹੜਾ ਵਸੋਂ ਵਾਲਾ ਇਲਾਕਾ ਏ ਬਹੁਤ ਹੇਠਲੇ ਦਰਜੇ ਤੇ ਨਜ਼ਰ ਆਉਂਦਾ ਏ, ਕਿਉਂਕਿ ਲੋਕਾਂ ਦੀ ਜਿਹੜੀ ਵਸੋਂ ਹੈ ਉਹ ਹੇਠਲੇ ਦਰਜੇ ਤੇ ਜਾ ਕੇ ਬਣੀ ਹੋਈ ਹੈ ਤੇ ਇੱਥੋਂ ਦੇ ਬਸ਼ਿੰਦੇ ਲੰਬੇ ਸਮੇਂ ਤੋਂ ਇਸੇ ਪਿੰਡ ਦੇ ਵਿੱਚ ਗੁਜ਼ਰਾਨ ਕਰ ਰਹੇ। ਕੁਝ ਪਤਵੰਤੇ ਸਾਡੇ ਨਾਲ ਨੇ।
ਜਿਨ੍ਹਾਂ ਦੇ ਵਿੱਚ ਬਾਬਾ ਅਮਰ ਸਿੰਘ ਸਭਰਾ ਮੇਰੇ ਨਾਲ ਨੇ। ਇਹ ਸਭਰਾ ਪਿੰਡ ਦੀ ਗਾਥਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਸ ਪਿੰਡ ਨੂੰ ਸਿੱਖ ਰਾਜ ਦਾ ਨਾਮ ਦਿੱਤਾ ਜਾਂਦਾ ਹੈ ਕਿ ਅੰਤਲੀ ਜੰਗ ਹੋਈ।
ਹਾਂਜੀ।
ਹੋਰ ਕਿਹੜੇ-ਕਿਹੜੇ ਇਤਿਹਾਸ ਇਸ ਪਿੰਡ ਦੇ ਨਾਲ ਜੁੜਦੇ ਨੇ?
ਉਹ ਜੀ ਸਭ ਤੋਂ ਵੱਡਾ ਤਾਂ ਇਹ ਇਤਿਹਾਸ ਆ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਇਸ ਕਿਲ੍ਹੇ ਦੇ ਵਿੱਚ ਉਹਨਾਂ ਨੇ ਆਪਦੀ ਇੱਕ ਛਾਉਣੀ ਬਿਠਾਈ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ। ਤੇ ਇੱਥੋਂ ਉਹਨਾਂ ਨੇ ਕਈ ਜੰਗਾਂ ਵਾਸਤੇ ਚੜ੍ਹਾਈ ਕਰਦੇ ਰਹੇ। ਤੇ ਇੱਥੋਂ ਪਿੰਡ ਹੁਣ ਜਿਸ ਤਰ੍ਹਾਂ ਰਿਹਾਇਸ਼ ਲਾਗੇ ਆ ਗਈ ਆ, ਉਦੋਂ ਇੱਥੋਂ ਪਿੰਡ ਤੋਂ 1 ਕਿਲੋ 1.5 ਕਿਲੋਮੀਟਰ ਦੂਰੀ ਤੇ ਪਿੰਡ ਸਭਰਾ ਜਿਹੜਾ ਵਸਦਾ ਸੀਗਾ। ਤੇ ਇਸ ਜਗ੍ਹਾ ਤੇ ਮਤਲਬ ਜਦੋਂ ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖੀ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਨੂੰ ਵੀ ਹੁਣ ਇਸ ਟਾਈਮ ਤੇ ਕੋਈ ਸਿੱਖ ਰਾਜ ਦੀ ਵਾਗਡੋਰ ਸੰਭਾਲਣ ਵਾਲਾ ਨਹੀਂ।
ਇਹ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਦੀ ਗੱਲ ਹੈ ਜੀ?
ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਦੀ ਗੱਲ ਹੈ ਜੀ। ਤੇ ਉਸ ਟਾਈਮ ਤੇ ਕੋਈ ਵੀ ਨਾ ਉਹਨੂੰ ਦੱਸਿਆ ਵੀ ਕੋਈ ਵੀ ਸਿੱਖ ਕੌਮ ਦੀ ਵਾਗਡੋਰ ਸੰਭਾਲੇ ਜਿਹੜਾ ਜਾ ਕੇ ਸਭਰਾਵਾਂ ਦੇ ਮੈਦਾਨ 'ਚ ਅੰਗਰੇਜ਼ਾਂ ਦੇ ਨਾਲ ਲੋਹਾ ਲੈ ਸਕੇ ਤੇ ਸਾਡਾ ਜਿਹੜਾ ਵਾ ਪੰਜਾਬ, ਦੇਸ਼ ਪੰਜਾਬ ਜਿਹੜਾ ਉਹ ਸਾਡੇ ਥੱਲੇ ਰਹਿ ਸਕੇ, ਸਾਡਾ ਸਾਡਾ ਵਾ ਤੇ ਸਾਡਾ ਹੀ ਰਹਿ ਸਕੇ। ਸੋ ਉਸ ਟਾਈਮ ਤੇ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਬਿਮਾਰ ਤਾਂ ਨਹੀਂ ਸੀਗੇ, ਪਰ ਬਿਮਾਰਾਂ ਵਰਗੀ ਹਾਲਤ ਕਹਿੰਦੇ ਆ ਕਿ ਬਿਰਧ ਸਰੀਰ ਸੀਗਾ। ਤੇ ਉਹਨਾਂ ਨੇ ਆਣ ਕੇ ਤੇ ਉਹਨਾਂ ਨੇ ਉੱਥੇ ਜਦੋਂ ਮਾਤਾ ਜਿੰਦਾਂ ਦੇ ਕਹਿਣ ਤੇ ਚਿੱਠੀ ਭੇਜੀ ਗਈ ਤੇ ਉਹਨਾਂ ਚਿੱਠੀ ਪੜ੍ਹ ਕੇ ਤੇ ਫਿਰ ਆਪਦੇ ਨੌਜਵਾਨ ਜਿਹੜੇ ਪਿੰਡਾਂ ਦੇ ਵਿੱਚੋਂ ਸੱਦ ਕੇ ਅਟਾਰੀ ਇਕੱਠ ਕੀਤਾ ਗਿਆ ਵੀ ਆਪਾਂ ਸਭਰਾਵਾਂ ਦੇ ਮੈਦਾਨ ਨੂੰ ਜਾਣਾ ਤੇ ਆਇਓ ਜੇ ਉਹ ਜਿਨ੍ਹਾਂ ਨੇ ਉੱਥੇ ਸ਼ਹੀਦੀਆਂ ਪਾਉਣੀਆਂ, ਜਾਂ ਤਾਂ ਜੰਗ ਜਿੱਤ ਕੇ ਮੁੜਾਂਗੇ ਜਾਂ ਫਿਰ ਉੱਥੇ ਸ਼ਹੀਦ ਹੋਵਾਂਗੇ।
ਸਭਰਾਵਾਂ ਦੇ ਮੈਦਾਨ ਨੂੰ ਹੀ ਕਿਉਂ ਚੁਣਿਆ ਜਾਂਦਾ ਏ? ਕਿਉਂਕਿ ਇਸ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਇੱਥੇ ਸਤਲੁਜ ਵਗਦਾ ਏ, ਔਰ ਇੱਥੋਂ ਦੇ ਮੈਦਾਨ ਨੂੰ ਕਿਉਂ ਚੁਣਿਆ ਜਾਂਦਾ? ਅਸਲ ਦੇ ਵਿੱਚ ਚੋਣ ਕਰਨ ਦਾ ਕਾਰਨ ਕੀ ਹੈ ਸ਼ਾਮ ਸਿੰਘ ਦਾ ਜਾਂ ਹੋਰ ਜਿਹੜੇ ਸਿਪਾਹ ਸਲਾਰ ਨੇ ਉਸ ਵਕਤ ਦੇ?
ਉਹ ਜੀ ਉਹਨਾਂ ਦਾ ਤੁਹਾਨੂੰ ਦੱਸਿਆ ਵੀ ਇਹ ਛਾਉਣੀ ਸੀ ਇੱਕ, ਉਹਨਾਂ ਦਾ ਟਿਕਾਣਾ ਪਹਿਲੋਂ ਹੀ ਸੀਗਾ। ਇੱਥੇ ਉਹਨਾਂ ਦੀਆਂ ਫੌਜਾਂ ਰਹਿੰਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਉਦੋਂ ਇਸ ਜਗ੍ਹਾ ਤੇ ਰਹਿੰਦੀਆਂ ਸੀ। ਦੂਜੀ ਗੱਲ ਇਹ ਵੀ ਜਿਹੜਾ ਅੰਗਰੇਜ਼ਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਸਮਝੌਤਾ ਇਹ ਹੋਇਆ ਸੀਗਾ ਵੀ ਸਤਲੁਜ ਦਰਿਆ ਦਾ, ਵੀ ਅਸੀਂ ਸਤਲੁਜ ਤੋਂ ਇੱਧਰਲੇ ਪਾਸੇ ਪਾਰ ਨਹੀਂ ਹੋਵਾਂਗੇ, ਮਾਝੇ ਵਾਲੇ ਪਾਸੇ, ਤੁਸੀਂ ਮਾਲਵੇ ਵਾਲੇ ਪਾਸੇ ਦਰਿਆ ਤੋਂ ਪਾਰ ਨਹੀਂ ਹੋਣਾ। ਤੇ ਇਹ ਫਿਰ ਇਹਨਾਂ ਨੇ ਇਹ ਛਾਉਣੀ ਜਿਹੜੀ ਬਣਾਈ ਹੋਈ ਸੀ, ਇਹਦੇ ਵਿੱਚ ਇਹ ਫੌਜਾਂ ਰੱਖਦੇ ਸੀ।
ਸਤਲੁਜ ਤੋਂ ਪਰਲੇ ਪਾਸੇ ਅੰਗਰੇਜ਼ੀ ਹਕੂਮਤ ਦਾ ਰਾਜ ਸੀ ਉਸ ਵਕਤ।
ਉਹ ਅੰਗਰੇਜ਼ ਹਕੂਮਤ ਦਾ, ਹਿੰਦੁਸਤਾਨ ਤੇ ਅੰਗਰੇਜ਼ ਹਕੂਮਤ ਦਾ 200 ਸਾਲ ਰਾਜ ਪਹਿਲਾਂ ਹੋਇਆ ਪੰਜਾਬ ਨਾਲੋਂ। ਦੇਸ਼ ਪੰਜਾਬ ਸਾਡਾ ਜਿਹੜਾ ਉਹ ਵੱਖਰਾ ਦੇਸ਼ ਸੀਗਾ, ਜਿਹਦੇ ਵਿੱਚ ਸਾਰਾ ਪਾਕਿਸਤਾਨ, ਜਿਹਦੇ ਵਿੱਚ ਅਫਗਾਨਿਸਤਾਨ, ਜਿਹਦੇ ਵਿੱਚ ਇੱਧਰ ਲੇਹ ਲਦਾਖ, ਜੋ ਵੀ ਇਲਾਕਾ ਇੱਧਰਲਾ ਸਾਰਾ ਹਿਮਾਚਲ, ਤੇ ਇਹ ਸਾਰੇ ਜਿਹੜੇ ਆ ਇਹ ਆਉਂਦੇ ਸੀਗੇ ਤੇ ਇਹ ਸਾਰਾ ਦੇਸ਼ ਪੰਜਾਬ ਸੀਗਾ। ਤੇ ਉਸ ਟਾਈਮ ਤੇ ਫਿਰ ਮਹਾਰਾਜੇ ਰਣਜੀਤ ਸਿੰਘ ਦੀ ਮੌਤ ਹੋ ਚੁੱਕੀ ਸੀ ਤੇ ਜਿਹੜੇ ਡੋਗਰੇ ਸੀ ਉਹ ਅੰਗਰੇਜ਼ਾਂ ਨਾਲ ਰਲੇ ਹੋਏ ਸੀ ਤੇ ਉਹਨਾਂ ਨੇ ਮਤਲਬ ਪਾੜਕ ਪਾ ਕੇ ਘਰ ਦੇ ਵਿੱਚ ਕਾਫੀ ਇਹਨਾਂ ਦੇ ਜਿਹੜੇ ਬੰਦੇ ਸੀ ਮਰਵਾ ਦਿੱਤੇ, ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਪੋਤਰਿਆਂ ਤੱਕ ਡੋਗਰਿਆਂ ਨੇ।
ਜੀ।
ਤੇ ਮਹਾਰਾਣੀ ਨੇ ਸੋਚਿਆ ਵੀ ਹੁਣ ਕੰਵਰ ਦਲੀਪ ਸਿੰਘ ਰਾਜਾ ਸੀਗਾ ਤੇ ਛੋਟਾ ਜਿਹਾ ਸੀਗਾ, ਤੇ ਉਹਨਾਂ ਆਖਿਆ ਵੀ ਇਹ ਤਾਂ ਹੁਣ ਵਾਗਡੋਰ ਸੰਭਾਲਣ ਜੋਗਾ ਨਹੀਂ। ਫਿਰ ਮਹਾਰਾਜੇ ਰਣਜੀਤ ਸਿੰਘ ਦੇ ਘਰ ਦੀ ਮਹਾਰਾਣੀ ਜਿੰਦ ਕੌਰਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਚਿੱਠੀ ਲਿਖ ਕੇ ਭੇਜਿਆ ਬੰਦਿਆਂ ਨੂੰ, ਤੇ ਉਹਨਾਂ ਨੇ ਜਾ ਕੇ ਚਿੱਠੀ ਦੇ ਕੇ ਤੇ ਉੱਥੋਂ ਫਿਰ ਫੌਜਾਂ ਤਿਆਰ ਕਰਕੇ ਸਰਦਾਰ ਸ਼ਾਮ ਸਿੰਘ ਅਟਾਰੀ ਫਿਰ ਆਪ ਇਹ ਕਿਲ੍ਹੇ ਦੇ ਵਿੱਚ ਆਣ ਕੇ ਉਹਨਾਂ ਨੇ ਤੇ ਰਾਤ ਕੱਟੀ ਤੇ ਇੱਥੋਂ ਜੰਗ ਦੀ ਵਿਉਂਤਬੰਦੀ ਬਣਾਈ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਜੀ 1847।
1846?
ਹਾਂਜੀ, ਹਾਂਜੀ, ਫਰਵਰੀ ਦੇ।
ਫਰਵਰੀ ਦਾ ਮਹੀਨਾ।
ਤੇ ਇੱਥੋਂ ਫਿਰ ਜਿਹੜੀਆਂ ਦੱਸਦੇ ਕਹਿੰਦੇ ਨੇ ਸਾਡੇ ਵੱਡ ਵਡੇਰੇ, ਇਹਨਾਂ ਨੇ ਦੱਸਿਆ, ਜਿਸ ਤਰ੍ਹਾਂ ਸਾਡੇ ਪਿਤਾ ਨੇ, ਸਾਡੇ ਦਾਦੇ ਜੀ ਨੇ ਸਾਡੇ ਪਿਤਾ ਜੀ ਨੂੰ ਦੱਸਿਆ, ਸਾਡਾ ਦਾਦਾ ਜੀ ਉਦੋਂ ਉਸ ਵੇਲੇ ਹੈ ਸੀ, ਤੇ ਸਾਡੇ ਪਿਤਾ ਨੇ ਫਿਰ ਸਾਨੂੰ ਦੱਸਿਆ ਵੀ ਉਹਨਾਂ ਨੇ ਇੱਥੇ ਰਾਤੋਂ ਰਾਤ ਆਣ ਕੇ ਤੇ ਤੋਪਾਂ ਬੀੜ ਕੇ ਤੇ ਜੰਗ ਦੀ ਤਿਆਰੀ ਕੀਤੀ। ਇਸ ਜਗ੍ਹਾ ਤੇ ਤੋਪਾਂ ਬੀੜੀਆਂ ਸੀ। ਇੱਥੋਂ ਫਿਰ ਪਿੰਡ ਦਾ ਚੜ੍ਹਦਾ ਪਾਸੇ ਜਾ ਕੇ ਤੇ ਦਰਿਆ ਪਾਰ ਕਰਕੇ।
ਸਿੱਖ ਰਾਜ ਦੀ ਅਗਵਾਈ ਕਰਨ ਵਾਲੇ ਜਿਹੜੇ ਉਸ ਵਕਤ ਦੇ ਡੋਗਰੇ ਧਿਆਨ ਸਿੰਘ ਦੀ, ਲਾਲ ਸਿੰਘ ਦਾ ਜ਼ਿਕਰ ਛਿੜਦਾ ਏ ਕਿ ਉਹ ਵੀ ਇਸ ਮੋਰਚਾਬੰਦੀ ਦੇ ਵਿੱਚ ਤਾਇਨਾਤ ਸੀ, ਜਿਹੜੀ ਇੱਕ ਅੰਗਰੇਜ਼ਾਂ ਦੇ ਨਾਲ ਜੰਗ ਹੋਣ ਤੋਂ ਪਹਿਲਾਂ ਰਣਨੀਤੀ ਤੈਅ ਕੀਤੀ ਜਾਂਦੀ, ਉਹਦੇ ਵਿੱਚ ਮੌਜੂਦ ਸੀਗੇ।
ਹਾਂਜੀ, ਉਹ ਫੌਜਾਂ ਲੈ ਕੇ ਨਾਲ ਆਏ ਹੋਏ ਸੀਗੇ। ਉਹਨਾਂ ਦੀਆਂ ਫੌਜਾਂ ਜਿਹੜੀਆਂ ਉਹ ਵੱਖਰੀਆਂ ਸੀਗੀਆਂ, ਜਿਹੜੀਆਂ ਪੰਜਾਬੀਆਂ ਦੀਆਂ ਵੱਖਰੀਆਂ ਫੌਜਾਂ ਸੀ ਉਹ ਵੱਖਰੀਆਂ ਸੀ। ਮਹਾਰਾਜਾ ਰਣਜੀਤ ਸਿੰਘ ਦੇ ਜਿਸ ਤਰ੍ਹਾਂ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਕਮਾਂਡ ਹੇਠ ਜਿਹੜੀਆਂ ਫੌਜਾਂ ਸੀ ਉਹ ਵੱਖਰੀਆਂ ਸੀ। ਉਹਨਾਂ ਨੇ ਫੌਜਾਂ ਜਿਹੜੀਆਂ ਉਹ ਗੰਢ ਸੰਢ ਕਰਕੇ ਅੰਗਰੇਜ਼ਾਂ ਦੇ ਨਾਲ ਤੇ ਉਹਨਾਂ ਫੌਜਾਂ ਆਪਦੀਆਂ ਪਿਛਾਂਹ ਢਾਹ ਰੱਖੀਆਂ ਹੈਗੀਆਂ ਵੀ ਇੱਕੋ ਬੰਦਾ ਵਾ, ਜੇ ਉਹ ਤੁਸੀਂ ਉਹਦੇ ਤੇ ਕਾਬੂ ਪਾ ਲਓ ਤੇ ਫਿਰ ਸਮਝ ਲਓ ਸਾਰੇ ਪੰਜਾਬ ਤੇ ਪੈ ਗਿਆ, ਅਸੀਂ ਆਪਦੀਆਂ ਫੌਜਾਂ ਪਿਛਾਂਹ ਢਾਹ ਲਾਂਗੇ, ਸਾਡੀਆਂ ਫੌਜਾਂ ਨਹੀਂ ਲੜਨਗੀਆਂ। ਤੇ ਇਸੇ ਤਰ੍ਹਾਂ ਹੀ ਹੋਇਆ।
ਸ਼ਾਮ ਸਿੰਘ ਦੇ ਅੱਗੇ ਵੀ ਪ੍ਰਪੋਜ਼ਲ ਰੱਖਿਆ ਗਿਆ ਕਿ ਤੁਸੀਂ ਅੰਗਰੇਜ਼ਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਸਮਝੌਤਾ ਕਰ ਲਓ ਅੰਗਰੇਜ਼ਾਂ ਦੇ ਡੋਗਰਿਆਂ ਦੇ ਰਾਹੀਂ।
ਹਾਂਜੀ ਹਾਂਜੀ, ਇਹ ਵੀ ਰੱਖਿਆ ਗਿਆ, ਇਹ ਵੀ ਕੀਤਾ ਉਹਨਾਂ ਕਰਮ ਵੀ ਆਪਾਂ ਸਮਝੌਤਾ ਕਰ ਲਈਏ, ਪਰ ਉਹਨਾਂ ਨੇ ਆਖਿਆ ਵੀ ਅਸੀਂ ਹੁਣ ਅਰਦਾਸ ਕਰਕੇ ਆਏ ਹਾਂ ਤੇ ਅਸੀਂ ਆਪਦੇ ਪੰਜਾਬ ਤੇ ਪੈਰ ਨਹੀਂ ਅੰਗਰੇਜ਼ ਨੂੰ ਰੱਖਣ ਦੇਵਾਂਗੇ। ਤੇ ਉਹਨਾਂ ਨੇ ਨਹੀਂ ਇਹ ਗੱਲ ਮੰਨੀ। ਉਹਨਾਂ ਨੇ ਆਖਿਆ ਵੀ ਉਹ ਪੱਕਿਆਂ ਕਰਦੇ ਸੀਗੇ ਵੈਸੇ ਵੀ ਇਹ ਪਿਛਾਂਹ ਹਟੇ ਨਾ, ਵੀ ਕਿਵੇਂ ਨਾ ਕਿਵੇਂ ਇਹ ਆਪਦੀ ਅਰਦਾਸ ਤੇ ਆਖਿਆ ਵੀ ਮੈਂ ਪੱਕਾ ਵਾਂ ਤੇ ਉਹ ਇਹ ਮਾਰਿਆ ਜਾਵੇ ਤੇ ਮੁੜ ਕੇ ਸਾਨੂੰ ਜਿਹੜਾ ਰਾਹ ਖੁੱਲ੍ਹਾ ਹੋ ਜਾਏਗਾ। ਇਸ ਹਿਸਾਬ ਦੇ ਨਾਲ।
ਜਿੰਨੀ ਵੀ ਰਣਨੀਤੀ ਘੜੀ ਜਾਂਦੀ ਹੈ ਇਸੇ ਕਿਲ੍ਹੇ ਦੇ ਵਿੱਚ ਘੜੀ ਜਾਂਦੀ ਹੈ ਜੰਗ ਹੋਣ ਤੋਂ ਪਹਿਲਾਂ।
ਹਾਂਜੀ ਹਾਂਜੀ, ਇਹ ਕਿਲ੍ਹਾ ਬਹੁਤ ਹੀ ਵੱਡੀ ਮਤਲਬ ਦੂਰੀ ਤੱਕ ਸੀਗਾ ਤੇ ਉਹਦੇ ਘੇਰੇ ਘੇਰੇ ਇੱਕ ਪਾਣੀ ਦੀ ਖਾਈ ਬਣਾਈ ਹੋਈ ਸੀ, ਕਿਸੇ ਪਾਸਿਓਂ ਦੁਸ਼ਮਣ ਹਮਲਾ ਨਾ ਕਰ ਸਕੇ।
ਇਹ ਜਿਹੜੀ ਇਸ ਵੇਲੇ ਵੀ ਉਹ ਵੰਗ ਹੈਗੀ, ਉਹਨੂੰ ਵੰਗ ਕਹਿ ਦਿੰਦੇ ਆ, ਖਾਈ। ਉਹ ਦਰਿਆ ਦਾ ਪਾਣੀ ਜਿਹੜਾ ਉਹ ਇੱਧਰ ਖਾਈ ਪੁੱਟ ਕੇ ਤੇ ਕਿਲ੍ਹੇ ਦੇ ਘੇਰੇ ਘੇਰੇ ਛੱਡਿਆ ਹੋਇਆ ਸੀਗਾ।
ਇਸ ਤੋਂ ਬਾਅਦ ਵਾਪਰਦਾ ਕੀ ਹੈ ਜਦੋਂ ਡੋਗਰਿਆਂ ਦੀ ਗੱਲ ਸ਼ਾਮ ਸਿੰਘ ਅਟਾਰੀ ਦੇ ਨਾਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਦਾ ਜਿਹੜਾ ਘਟਨਾਕ੍ਰਮ ਹੈ, ਉਸ ਤੋਂ ਬਾਅਦ ਕੀ ਹੁੰਦਾ ਹੈ ਜੀ?
ਉਸ ਤੋਂ ਬਾਅਦ ਜੰਗ ਸ਼ੁਰੂ ਹੋ ਜਾਂਦਾ ਫਿਰ ਦਰਿਆ ਤੋਂ ਪਾਰ ਹੋ ਕੇ, ਦਰਿਆ ਤੋਂ ਪਾਰਲੇ ਪਾਸੇ ਜੰਗ ਜਿਹੜਾ ਸ਼ੁਰੂ ਹੋ ਜਾਂਦਾ।
ਇੱਥੋਂ ਕੁਝ ਮੀਲ ਦੀ ਦੂਰੀ ਤੇ?
ਹਾਂਜੀ, ਇੱਥੋਂ ਕੋਈ ਖਾਸ ਦੂਰੀ ਨਹੀਂ, ਪਿੰਡ ਦੇ ਨਾਲ ਦਰਿਆ ਸੀਗਾ ਤੇ ਬੇੜੀਆਂ ਦਾ ਪੁਲ ਬੱਧਿਆ ਹੈ ਇਹਨਾਂ ਨੇ, ਖਾਲਸਾ ਫੌਜ ਨੇ। ਤੇ ਉੱਥੋਂ ਫਿਰ ਜਦੋਂ ਪੁਲ ਉਹਨਾਂ ਪਾਰ ਕੀਤਾ ਵਾ ਤੇ ਫਿਰ ਉਹ ਅੰਗਰੇਜ਼ਾਂ ਨਾਲ ਜੰਗ ਸ਼ੁਰੂ ਹੋ ਗਈ। ਤੇ ਉਹ ਜੰਗ ਇੰਨੀ ਜ਼ਿਆਦਾ ਜ਼ਬਰਦਸਤ ਹੋਈ ਵੀ ਬਹੁਤ ਜ਼ਿਆਦਾ ਅੰਗਰੇਜ਼ ਦਾ ਨੁਕਸਾਨ ਜਿਹੜਾ ਸੀ ਉਹ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਫੌਜ ਨੇ ਕਰ ਘੱਤਿਆ। ਪਰ ਫਿਰ ਅਸਲਾ ਜਿਹੜਾ ਉਹ ਡੋਗਰਿਆਂ ਦੇ ਰਾਹੀਂ ਆਉਂਦਾ ਸੀ, ਗੁਲਾਬ ਸਿੰਘ ਤੇ ਤੇਜਾ ਸਿੰਘ ਹੋਣਾਂ ਦੇ। ਉਹਨਾਂ ਨੇ ਸਰ੍ਹੋਂ ਤੇ ਰੇਤਾ ਮਿਕਸ ਕਰਕੇ ਅਸਲੇ ਦੇ ਥਾਂ ਤੇ ਉਹ ਭੇਜਣ ਲੱਗ ਪਏ। ਇਹ ਤੋਪਾਂ ਚੱਲਣ ਤੋਂ ਬੰਦ ਹੋ ਗਈਆਂ। ਫਿਰ ਮਹਾਰਾਜ ਸਰਦਾਰ ਸਾਹਿਬ ਨੂੰ ਪਤਾ ਲੱਗਾ, ਸਰਦਾਰ ਸ਼ਾਮ ਸਿੰਘ ਅਟਾਰੀ ਜੀ ਨੂੰ, ਵੀ ਆਹ ਚੱਕਰ ਚੱਲ ਗਿਆ। ਉਹਨਾਂ ਨੇ ਫਿਰ ਯੋਧਿਆਂ ਨੂੰ ਲਲਕਾਰਿਆ, ਸਿੰਘਾਂ ਨੂੰ, ਵੀ ਤਕੜੇ ਹੋ ਜਾਓ, ਆਪਾਂ ਕਲਗੀਧਰ ਦੀ ਬਖਸ਼ੀ, ਆਪਣੇ ਕੋਲ ਕਿਰਪਾਨ ਆ ਤੇ ਆਪਾਂ ਕਿਰਪਾਨਾਂ ਨਾਲ ਹੀ ਆਪਾਂ ਜਿਹੜਾ ਵਾ ਉਹ ਜੰਗ ਲੜਾਂਗੇ ਹੁਣ। ਤੇ ਫਿਰ ਮੁੱਦਕੀ ਤੱਕ ਲੈ ਗਏ ਭਜਾ ਕੇ। ਇੰਨੀ ਜੰਗ ਜ਼ਬਰਦਸਤ ਹੋਈ ਵੀ ਕਿੰਨਾ ਅੰਗਰੇਜ਼ ਵੱਢ ਘੱਤਿਆ। ਕਹਿੰਦੇ ਆ ਕਿ ਇਤਿਹਾਸਕਾਰ ਵੀ 4000 ਅੰਗਰੇਜ਼ ਜਿਹੜਾ ਸੀ ਉਹ ਕਿਰਪਾਨਾਂ ਦੇ ਨਾਲ ਵੱਢ ਘੱਤਿਆ।
ਮਤਲਬ ਡੋਗਰਿਆਂ ਦੀ ਗੱਦਾਰੀ ਤੋਂ ਬਾਅਦ ਵੀ ਇੰਨੀ ਬਹਾਦਰੀ ਦੇ ਨਾਲ ਸਿੱਖ
ਇੰਨੀ ਬਹਾਦਰੀ ਦੇ ਨਾਲ ਸਿੱਖ ਲੜੇ। ਉਹਨਾਂ ਨੇ ਉਹਨਾਂ ਨੂੰ ਡੋਗਰਿਆਂ ਨੂੰ ਪੁੱਛਿਆ ਅੰਗਰੇਜ਼ਾਂ ਨੇ ਵੀ ਇੰਨਾ ਜਿਹੜਾ ਲੜ ਰਹੇ ਅੱਗੋਂ ਇੰਨਾ ਸਾਡਾ ਨੁਕਸਾਨ ਹੋ ਰਿਹਾ ਵਾ, ਤਾਂ ਤੁਸੀਂ ਕੀ ਕਰਦੇ ਜੇ? ਉਹ ਆਂਹਦੇ ਵੀ ਅਸੀਂ ਤਾਂ ਵੇਖੋ ਸਾਈਡ ਤੇ ਚਲੇ ਗਏ ਆ, ਸਾਡੀਆਂ ਤਾਂ ਫੌਜਾਂ ਹਰੀਕੇ ਪਾਰ ਪਾਰ ਨੇ ਤੇ ਅਸੀਂ ਬੇੜੀਆਂ ਦਾ ਪੁਲ ਵੱਢ ਘੱਤਿਆ ਵਾ, ਨਾ ਹੁਣ ਅਸਲਾ ਆ ਰਿਹਾ ਵਾ, ਜੇ ਆ ਰਿਹਾ ਵਾ ਜਿਹੜਾ ਉਹ ਸਰ੍ਹੋਂ ਦੀਆਂ ਬੋਰੀਆਂ, ਰੇਤਾ ਦੀਆਂ ਬੋਰੀਆਂ ਆ ਰਹੀਆਂ ਤੇ ਅਸੀਂ ਪਾਸੇ ਆ, ਤੁਸੀਂ ਹੁਣ ਭੱਜੋ ਨਾ। ਉਹ ਮੁੱਦਕੀ ਤੋਂ ਮੁੜ ਕੇ ਆਏ ਨੇ ਫੇਰ। ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਚੁੱਕਾ ਹੈ ਸ਼ਾਮ ਨੂੰ। ਤੇ ਫਿਰ ਉਹਨਾਂ ਨੇ ਮਤਲਬ ਜਿਹੜੀ ਆ ਲਾਸ਼ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦੀ, ਉਹ ਇਸ ਕਿਲ੍ਹੇ ਦੇ ਵਿੱਚ ਲਿਆਂਦੀ ਗਈ। ਪਹਿਲੋਂ ਤਾਂ ਝਾਕ ਨਹੀਂ ਸੀ ਵੀ ਲਾਸ਼ ਦੇਣਗੇ, ਫਿਰ ਉਹਨਾਂ ਨੇ ਲਾਸ਼ ਦੇ ਦਿੱਤੀ ਅੰਗਰੇਜ਼ਾਂ ਨੇ। ਉਹ ਇਸੇ ਕਿਲ੍ਹੇ ਦੇ ਵਿੱਚ ਰਾਤ ਰੱਖ ਕੇ ਤੇ ਅਗਲੇ ਦਿਨ ਫਿਰ ਉੱਥੇ ਜਾ ਕੇ ਤੇ ਅਟਾਰੀ ਸੰਸਕਾਰ ਕੀਤਾ ਗਿਆ।
ਇੱਥੇ ਕੌਣ ਲੈ ਕੇ ਆਇਆ ਹੋਏਗਾ ਲਾਸ਼ ਉਸ ਵਕਤ?
ਇਹ ਉਸ ਟਾਈਮ ਤੇ ਜਿਹੜੇ ਪਿੰਡ ਦੇ ਸਭਰਾ ਦੇ ਜਿਹੜੇ ਕੋਈ ਨੌਜਵਾਨ ਮੌਕੇ ਤੇ ਸੀ ਜਿਹੜੇ ਨਾਲ ਉਹ ਤੇ ਨਾਲ ਹੀ ਸਰਦਾਰ ਸਾਹਿਬ ਦੀ ਜਿਹੜੀ ਫੌਜ ਦੇ ਵਿੱਚੋਂ ਬਚੇ ਸੀ, ਨਾਲ ਹੀ ਉਹ ਸੀਗੇ।
ਸਭਰਾ ਪਿੰਡ ਵਾਲਿਆਂ ਨੇ ਸ਼ਾਮ ਸਿੰਘ ਅਟਾਰੀ ਦੀ
ਸਭਰਾ ਪਿੰਡ ਵਾਲਿਆਂ ਨੇ ਇੰਨਾ ਜ਼ਿਆਦਾ ਮਦਦ ਕੀਤੀ ਵੀ ਉਹਨਾਂ ਨੇ ਆਪਣਿਆਂ ਦੇ ਕਾਨਿਆਂ ਦਾ ਤੁਲਾ ਨੂੰ ਕਹਿੰਦੇ ਦਰਿਆ ਲੰਘਣ ਵਾਲੀ ਚੀਜ਼ ਆ, ਉਹ ਤੁਲਿਆਂ ਦੇ ਉੱਤੇ ਲੰਘਾ ਲੰਘਾ ਕੇ ਲੋਕਾਂ ਨੂੰ ਤੇ ਅਸਲਾ ਲੰਘਾ ਲੰਘਾ ਕੇ ਤੇ ਪਾਰ ਕਰਦੇ ਰਹੇ ਸਭਰਾਵਾਂ ਦੇ ਲੋਕ। ਆਪਣੇ ਜਿਹੜੇ ਵੱਡ ਵਡੇਰੇ ਸੀ ਉਹਨਾਂ ਨੇ ਇਹ ਕੰਮ ਕੀਤਾ ਵੀ ਇਹ ਕੰਮ ਮਤਲਬ ਸਾਡੇ ਜ਼ਿੰਮੇ ਛੱਡੋ ਵੀ ਅਸੀਂ ਤੁਹਾਨੂੰ ਪਾਰ ਕਰਨਾ ਤੇ ਲੜਨਾ ਤੁਸੀਂ ਅੱਗੇ ਜਾ ਕੇ।
ਜੇ ਡੋਗਰੇ ਉਸ ਵਕਤ ਅੰਗਰੇਜ਼ੀ ਹਕੂਮਤ ਦੇ ਨਾਲ ਜੰਗ ਵੇਲੇ ਗੱਦਾਰੀ ਨਾ ਕਰਦੇ, ਕੀ ਸ਼ਾਮ ਸਿੰਘ ਅਟਾਰੀ ਇੰਨਾ ਕੈਪੇਬਲ ਹੈ ਸੀਗਾ ਕਿ ਉਸ ਜੰਗ ਨੂੰ ਫਤਿਹ ਕਰ ਸਕਦਾ ਸੀ?
ਬਿਲਕੁਲ ਫਤਿਹ ਕੀਤਾ ਹੈ ਜੀ, ਫਤਿਹ ਕਰਤਾ ਹੈਗਾ।
ਸਰਦਾਰ ਸਾਹਿਬ ਜਿੱਤ ਗਏ ਸੀ ਜੰਗ। ਉਹ ਤਾਂ ਸਿਰਫ ਉਹਨਾਂ ਨੇ ਕਹਿ ਦਿੱਤਾ ਵੀ ਜੰਗ ਹੁਣ ਇਹਨਾਂ ਦੇ ਕੋਲ ਹੈਗਾ ਹੀ ਕੁਛ ਨਹੀਂ ਗਾ ਤੇ ਸਰਦਾਰ ਸਾਹਿਬ ਜਿਹੜੇ ਸ਼ਾਮ ਸਿੰਘ ਜੀ ਅਟਾਰੀ ਜਿਹੜੇ ਮਾਰੇ ਗਏ ਨੇ ਤੇ ਤੁਸੀਂ ਹੁਣ ਕਬਜ਼ਾ ਕਰ ਸਕਦੇ ਜੇ ਪੰਜਾਬ ਤੇ, ਕੋਈ ਗੱਲ ਹੀ ਨਹੀਂ, ਅਸੀਂ ਆਪਦੀਆਂ ਫੌਜਾਂ ਪਿੱਛੇ ਲੈ ਗਏ ਹਾਂ ਤੇ ਸਾਨੂੰ ਜੰਮੂ ਦਾ ਜਿਹੜਾ ਰਾਜ ਆ ਉਹ ਸਾਨੂੰ ਦੇ ਦਿਓ। ਇਹ ਅੰਗਰੇਜ਼ਾਂ ਨੇ ਮਤਲਬ ਉਹਨਾਂ ਦੇ ਨਾਲ ਡੋਗਰਿਆਂ ਨਾਲ ਸੰਧੀ ਸੀ, ਇਸ ਗੱਲ ਦੀ ਉਹਨਾਂ ਦੀ ਅੰਦਰ ਖਾਤੇ ਗੱਲ ਹੋਈ ਸੀ।
ਡੋਗਰਿਆਂ ਨਾਲ ਸੰਧੀ ਕੀਤੀ ਸੀ।
ਤੇ ਉਹਨਾਂ ਨੇ ਕੀ ਮਤਲਬ ਉਹਨਾਂ ਨੇ ਫਿਰ ਸਹਿਜੇ ਸਹਿਜੇ ਆਪਣਾ ਕਾਫੀ ਲੰਮਾ ਇਤਿਹਾਸ ਆ, ਉਹਨਾਂ ਫਿਰ ਸਹਿਜੇ ਸਹਿਜੇ ਲਾਹੌਰ ਤੇ ਜਾ ਕੇ ਤੇ ਆਪਦਾ ਝੰਡਾ ਝੁਲਾ ਦਿੱਤਾ ਤੇ ਕਬਜ਼ਾ ਕਰ ਲਿਆ।
ਕਿ ਇਹ ਜਿਹੜੀ ਜੰਗ ਹੋਈ ਸੀ ਫਿਰ ਸਿੱਖ ਰਾਜ ਦਾ ਖਾਤਮਾ ਸੀ, ਜਿਹੜੀ ਅੰਤਲੀ ਜੰਗ ਦੇ ਵਿੱਚ ਸ਼ਾਮ ਸਿੰਘ ਅਟਾਰੀ ਸ਼ਹੀਦ ਹੁੰਦੇ ਨੇ, ਡੋਗਰੇ ਗੱਦਾਰੀ ਕਰਦੇ ਨੇ?
ਹਾਂਜੀ, ਸਿੱਖ ਰਾਜ ਦਾ ਖਾਤਮੇ ਵਾਲੀ ਗੱਲ ਹੀ ਹੋ ਗਈ ਉਸ ਟਾਈਮ ਤੇ ਜਦੋਂ ਇਹ ਮੌਕਾ ਬਣਿਆ। ਸਰਦਾਰ ਸ਼ਾਮ ਸਿੰਘ ਅਟਾਰੀ, ਚਾਰ ਥੰਮ੍ਹ ਗਿਣੇ ਗਏ ਆਪਣੇ ਦੇਸ਼ ਪੰਜਾਬ ਦੇ, ਮਹਾਰਾਜਾ ਰਣਜੀਤ ਸਿੰਘ, ਸਰਦਾਰ ਹਰੀ ਸਿੰਘ ਨਲੂਆ ਤੇ ਸਰਦਾਰ ਅਕਾਲੀ ਫੂਲਾ ਸਿੰਘ ਤੇ ਚੌਥਾ ਥੰਮ੍ਹ ਜਿਹੜਾ ਸੀ ਉਹ ਸਰਦਾਰ ਸ਼ਾਮ ਸਿੰਘ ਅਟਾਰੀ। ਤੇ ਉਹ ਵਾਰੀ ਵਾਰੀ ਸਾਰੇ ਥੰਮ੍ਹ ਡਿੱਗਦੇ ਗਏ ਜਿਵੇਂ ਜਿਵੇਂ, ਤੇ ਉਹ ਦੇਸ਼ ਪੰਜਾਬ ਫਿਰ ਸਮਝ ਲਓ ਵੀ ਗਦਾਰਾਂ ਦੀ ਗਦਾਰੀ ਦੇ ਕਾਰਨ, ਕਿਉਂ ਹੈ ਤਾਂ ਯੋਧੇ ਹੈ ਸੀ ਬਹੁਤ ਨਾਲ, ਪਰ ਉਹ ਗਦਾਰੀ ਉਹਨਾਂ ਨੇ ਜਦੋਂ ਕੀਤੀ ਤੇ ਇੰਨਾ ਵੱਡਾ ਜਿਹੜਾ ਵਿੱਚੋਂ ਹੀ ਪਾਟਕ ਪਾ ਕੇ ਤੇ ਆਪਦੀਆਂ ਫੌਜਾਂ ਪਿੱਛੇ ਕਰ ਲਈਆਂ, ਫਿਰ ਹੌਸਲੇ ਜਿਹੜੇ ਟੁੱਟ ਜਾਂਦੇ ਆ। ਜਦੋਂ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਸੀ, ਉਹ ਫਿਰ ਇੱਥੇ ਇਹ ਗੱਲ ਆ ਜਾਂਦੀ ਆ। ਫਿਰ ਇਸ ਟਾਈਮ ਤੇ ਮਤਲਬ ਵੀ ਉਹ ਜੰਗ ਉਹਨਾਂ ਦੀ ਜਿਹੜੀ ਹਾਰੀ ਹੋਈ ਜੰਗ ਸੀ ਉਹ ਉਹਨਾਂ ਨੂੰ ਜਿੱਤ 'ਚ ਬਦਲਤਾ, ਜਿਹੜੀ ਜਿੱਤੀ ਹੋਈ ਜੰਗ ਸੀ ਉਹਨੂੰ ਹਾਰ ਦੇ ਵਿੱਚ ਬਦਲਤਾ ਸਰਦਾਰ ਸ਼ਾਮ ਸਿੰਘ ਜੀ ਨੂੰ।